ਦੋਸਤੋ, ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀਆਂ ਚੋਣਾਂ ਹੋਈਆਂ 11 ਸਾਲਾਂ ਬਾਅਦ ਮਿੱਤਰੋ, ਤੇ ਸਭ ਤੋਂ ਵੱਡੀ ਤੇ ਖੁਸ਼ੀ ਦੀ ਗੱਲ ਇਹ ਹੈ, ਸ਼ੇਅਰ ਤੁਸੀਂ ਕਰਨੀ ਹੈ, ਕਿ ਜਿਹੜਾ ਬਲਜੀਤ ਸਿੰਘ ਦਾਦੂਵਾਲ ਸੀ ਨਾ, ਜਿਹੜਾ ਬੀਜੇਪੀ ਦੇ ਜਾ ਕੇ ਝੋਲੀ 'ਚ ਬਹਿ ਗਿਆ, ਉਹ ਅਕਾਲੀਆਂ ਦਾ ਵੀ ਖਾਸ ਸੀ, ਕਾਂਗਰਸੀਆਂ ਦਾ ਵੀ ਖਾਸ ਸੀ ਤੇ ਬੀਜੇਪੀ ਦਾ ਤਾਂ ਬਈ ਉਮੀਦਵਾਰ ਹੀ ਸੀ। ਉਹਨੂੰ ਇੱਕ ਪਟਵਾਰੀ ਕੋਲੇ ਕਾਲਿਆਂ ਵਾਲੀ ਮੰਡੀ ਲੱਗੇ ਮੁੰਡੇ ਨੇ, ਨਵਾਂ ਜਿਹਾ ਮੁੰਡਾ ਹੈ ਬਿੰਦਰ ਸਿੰਘ, ਉਹਨੇ ਹਰਾਤਾ 1700 ਵੋਟ ਤੇ। ਸਭ ਤੋਂ ਵੱਡੀ ਤਾਂ ਗੱਲ ਇਹ ਹੈ, ਦਾਦੂਵਾਲ ਹਰ ਗਿਆ ਤੇ ਜਗਦੀਸ਼ ਝੀਂਡੇ ਵਰਗੇ, ਦੀਦਾਰ ਨਲਵੀ ਸਾਹਿਬ ਵਰਗੇ ਤੇ ਨਿਰੇ ਗਰੁੱਪ ਸੀ ਯਾਰ, ਉਹ ਸਾਰਿਆਂ ਨੇ ਚੋਣਾਂ ਲੜੀਆਂ ਤੇ ਜਿੱਤ ਦਰਜ ਕਰਵਾਈ। ਚਲੋ ਹਰਿਆਣਾ ਵੀ ਆਪਣਾ ਛੋਟਾ ਭਰਾ ਹੈ ਮਿੱਤਰੋ, ਪਰ ਸਭ ਤੋਂ ਮਾੜੀ ਗੱਲ ਇਹ ਲੱਗੀ ਯਾਰ, ਜਿਹੜਾ ਬਿੰਦਰ ਸਿੰਘ ਹੈ ਨਾ, ਉਹਨੂੰ ਦਾਦੂਵਾਲ ਕੀ ਦੱਸ ਰਿਹਾ ਹੈ ਕਿ ਇਹ ਤਾਂ ਬਈ ਅੱਗੇ ਪਟਵਾਰੀ ਦਾ ਕਰਿੰਦਾ ਹੈ। ਯਾਰ ਜੇ ਬੇਰੁਜ਼ਗਾਰ ਇੱਕ ਨੌਜਵਾਨ ਆਪਦੀ ਕਿਰਤ ਕਰ ਰਿਹਾ ਪਟਵਾਰੀ ਕੋਲੇ ਲੱਗ ਕੇ, 20-20, 50-50 ਰੁਪਈਏ, 100-100 ਰੁਪਈਆ ਇਕੱਠਾ ਕਰਕੇ ਉਹ ਆਪਦਾ ਘਰ ਤੋਰ ਰਿਹਾ ਹੈ, ਗੁਰਸਿੱਖ ਨੌਜਵਾਨ ਹੈ। ਜੇ ਉਹਨੇ ਇਲੈਕਸ਼ਨ ਲੜ ਕੇ, ਬਲਜੀਤ ਸਿੰਘ ਦਾਦੂਵਾਲ ਜਿਹੜਾ 5 ਕਿਲੋ ਦੁੱਧ ਉਬਲਣਾ ਧਰਦਾ ਹੈ ਤੇ ਜਦੋਂ ਬਾਈ ਜੀ ਕਿਲੋ ਰਹਿ ਜਾਂਦਾ ਨਾ, ਉਦੋਂ ਪੀਂਦਾ ਹੈ। ਨੰਬਰ ਤਾਂ ਇੱਕ, ਸ਼ਾਹੀ ਠਾਠ ਬਾਠ, ਵੱਡੀਆਂ ਗੱਡੀਆਂ, ਚੰਗੀ ਸਿਕਿਉਰਿਟੀ ਤੇ ਚੰਗੇ ਲੋਕਾਂ 'ਚ ਬਹਿ ਕੇ ਤੇ ਫੇਰ ਬਿੰਦਰ ਸਿੰਘ ਵਰਗੇ ਨੌਜਵਾਨਾਂ ਨੂੰ ਮਾੜਾ ਬੋਲਣਾ, ਇਹ ਦਾਦੂਵਾਲ ਵਰਗਿਆਂ ਦੇ ਹਿੱਸੇ ਆਇਆ ਹੈ, ਕਿਉਂਕਿ ਸੰਤ ਸੰਤ ਕਰਕੇ ਤੁਸੀਂ ਇਹਨਾਂ ਨੂੰ ਚੜ੍ਹਾ ਦਿੰਦੇ ਹੋ। ਜਦੋਂ ਇਹ ਪੂਰੀ ਤਰ੍ਹਾਂ ਨਾਲ ਸਰਕਾਰੀ ਹੋ ਜਾਂਦੇ ਆ ਤੇ ਲੋਕਾਂ ਦੇ ਪੈਸੇ ਨਾਲ ਚੜ੍ਹ ਕੇ, ਲੋਕਾਂ ਦੇ ਪੈਸੇ ਨਾਲ ਸ਼ਾਹੀ ਠਾਠ ਬਾਠ ਬਣਾ ਕੇ ਤੇ ਵੱਡੀਆਂ ਗੱਡੀਆਂ ਲੈ ਕੇ ਫਿਰ ਉਹਨਾਂ ਲੋਕਾਂ ਨੂੰ ਇਹ ਮਾੜਾ ਬੋਲਦੇ ਆ। ਤੇ ਸਭ ਤੋਂ ਵੱਡੀ ਗੱਲ ਆ, ਤੁਸੀਂ ਨਾਲ ਵੀਡੀਓ ਵੇਖ ਰਹੇ ਹੋ, ਰਾਤ ਜਦੋਂ ਰਿਜ਼ਲਟ ਆਇਆ ਨਾ ਸ਼ਾਮ ਨੂੰ, 19 ਤਰੀਕ ਦੀ ਸ਼ਾਮ ਨੂੰ ਰਿਜ਼ਲਟ ਆ ਗਿਆ ਤੇ ਐਲਾਨ ਹੋ ਗਿਆ ਵੀ 1700 ਤੋਂ ਵੱਧ ਵੋਟਾਂ ਨਾਲ ਬਲਜੀਤ ਸਿੰਘ ਦਾਦੂਵਾਲ ਚੋਣ ਹਾਰ ਗਏ। ਤੇ ਉਹਦੇ ਕੁਝ ਕੁ ਝੋਲੀ ਚੱਕ ਲੈ ਕੇ ਨਾ ਉਹਨਾਂ ਦੀ ਬਲੈਰੋ ਕੈਂਪਰ ਗੱਡੀ, ਉਹਦੇ ਤੇ ਇਸ਼ਤਿਹਾਰ ਲੱਗਿਆ ਹੋਇਆ, ਤੁਸੀਂ ਵੀਡੀਓ 'ਚ ਵੇਖ ਰਹੇ ਹੋ, ਤੇ ਉਹਦੇ 'ਚ ਗੱਡੀ ਆਪਣਾ ਬੜੇ ਤਰ੍ਹਾਂ ਦੇ ਹਥਿਆਰ ਲੈ ਕੇ, ਡਾਂਗਾਂ, ਸੋਟੇ, ਬਰਛੇ ਲੈ ਕੇ। ਤੇ ਵਿਚਾਰੇ ਬਿੰਦਰ ਸਿੰਘ ਜਿਹੜਾ ਮਾਤੜ ਬੰਦਾ ਸੀ ਯਾਰ, ਜਿਹੜਾ ਬੰਦਾ ਪਟਵਾਰੀ ਕੋਲੇ ਲੱਗਿਆ ਯਾਰ, ਗੁਰਸਿੱਖ ਸੀਗਾ, ਉਹਨੇ ਆਜ਼ਾਦ ਚੋਣ ਲੜ ਲਈ ਤੇ ਬਾਬਾ ਗੁਰਮੀਤ ਸਿੰਘ ਤਲੋਕੇ ਵਾਲੇ ਸੰਤ ਤੇ ਹੋਰ ਮਹਾਂਪੁਰਸ਼ਾਂ ਨੇ ਤੇ ਲੋਕਾਂ ਨੇ ਜੱਚ ਕੇ ਉਹਦੀ ਸਪੋਰਟ ਕਰਤੀ ਤੇ ਉਹਦੇ ਪਿੰਡੋਂ ਉਹਦੀਆਂ ਵੋਟਾਂ ਵਧ ਗਈਆਂ ਤੇ ਉਹ ਬੰਦਾ ਜਿੱਤ ਦਰਜ ਕਰਵਾ ਗਿਆ। ਤੇ ਉਹਦੇ ਬਈ ਗਲ ਪੈਣ ਆ ਗਏ ਉਹਦੇ ਘਰੇ, ਪਰ ਲੋਕਾਂ ਨੇ ਬਈ ਘੇਰ ਲਏ। ਫਿਰ ਤੈਨੂੰ ਪਤਾ ਹੈ ਜਦੋਂ ਲੋਕ ਇਕੱਠੇ ਹੋ ਜਾਣ, ਫਿਰ ਜਿਵੇਂ ਅੰਮ੍ਰਿਤਪਾਲ ਜਿੱਤ ਗਿਆ ਸੀ, ਸਰਬਜੀਤ ਜਿੱਤ ਗਿਆ ਸੀ, ਕਿੱਡੇ ਕਿੱਡੇ ਵੱਡੇ ਵੱਡੇ ਹਰਾ ਤੇ, ਤੇ ਉਵੇਂ ਹੀ ਦਾਦੂਵਾਲ ਮੂਧਾ ਮਾਰਤਾ ਮਿੱਤਰੋ। ਪਰ ਇਹਨਾਂ ਲੋਕਾਂ ਨੇ ਪ੍ਰਚਾਰ ਪ੍ਰਸਾਰ ਵਾਸਤੇ ਕਦੋਂ ਦੀ ਕਮੇਟੀ ਅੱਡ ਹੋਈ ਆ ਹਰਿਆਣੇ ਦੀ, ਤੇ ਨਾੜਾ ਸਾਹਿਬ ਦਾ ਸਾਰਾ ਪੈਸਾ ਲੈ ਕੇ, ਪੰਜੋਖਰਾ ਸਾਹਿਬ ਜਿੱਥੇ ਗੁਰੂ ਹਰਕ੍ਰਿਸ਼ਨ ਮਹਾਰਾਜ ਗਏ ਉਹਦਾ ਪੈਸਾ ਲੈ ਕੇ ਬਾਈ ਜੀ ਤੇ ਆਪਦੀਆਂ ਗੱਡੀਆਂ ਭਰੀਆਂ ਤੇ ਗੱਡੀਆਂ ਵੱਡੀਆਂ ਲਿਆ ਕੇ ਉਹਦੀਆਂ ਕਿਸ਼ਤਾਂ ਭਰੀਆਂ। ਤੇ ਜਦੋਂ ਗੱਡੀਆਂ ਦਾ ਕੰਮ ਕਰਾਉਣਾ ਹੁੰਦਾ ਤੇ ਮੈਨੇਜਰਾਂ ਨੂੰ ਫੋਨ ਕਰਕੇ ਕਹਿ ਦਿੰਦੇ ਆ, ਮਿੱਤਰੋ ਤੁਹਾਨੂੰ ਮੈਂ ਜਾਣਕਾਰੀ ਦੇ ਰਿਹਾ ਕੰਮ ਦੀ, ਕਮੇਟੀਆਂ ਦੇ ਮੈਨੇਜਰਾਂ ਨੂੰ ਇਸ ਜਿਹੜੇ ਮੈਂਬਰ ਜਿੱਤੇ ਹੁੰਦੇ ਆ ਨਾ, ਇਹ ਕਹਿ ਦਿੰਦੇ ਆ ਬਾਈ ਜੀ ਗੱਡੀ ਭੇਜਣ ਲੱਗੇ ਆ ਤੇ ਏਜੰਸੀ 'ਚੋਂ ਕੰਮ ਕਰਾ ਕੇ ਤੇ ਉਹਦਾ ਬਿੱਲ ਪਾ ਦੀ। ਮੈਨੇਜਰ ਕੀ ਕਰਦਾ? ਉਹ ਜਦੋਂ ਉਹਨੇ ਪਾਸ ਕਰਨ ਵਾਸਤੇ ਮਹੀਨੇ ਦੇ ਮੰਨ ਲਓ 5 ਬਿੱਲ ਬਣੇ ਇੱਕ ਨੰਬਰ 'ਚ, ਉਹਨੇ 7 ਭੇਜ ਦੇਣੇ ਆ ਵੀ 6 ਤਾਂ ਪਾਸ ਹੋ ਕੇ ਆਉਣਗੇ। ਇੱਕ ਬਿੱਲ ਜਿਹੜਾ ਉਤਲਾ ਹੋਇਆ 20-50 ਹਜ਼ਾਰ ਦਾ, ਲੱਖ ਦਾ, ਉਹ ਪਾਸ ਹੋ ਕੇ ਆ ਗਿਆ, ਉਹਦੇ 'ਚੋਂ 10-20 ਹਜ਼ਾਰ ਉਹਨੇ ਰੱਖਿਆ ਹੈਂ, ਤੇ ਬਾਕੀ ਇਹ ਜਿਹੀਆਂ ਦੀ ਗੱਡੀਆਂ ਦੇ ਟਾਇਰ ਪਵਾ ਤੇ, ਕਿਸੇ ਦਾ ਕੰਮ ਕਰਾਤਾ, ਕਿਸੇ ਦੀ ਸਰਵਿਸ ਕਰਾਤੀ, ਕਿਸੇ ਦਾ ਕਿਵੇਂ ਆਏ। ਇਹ ਸ਼੍ਰੋਮਣੀ ਕਮੇਟੀ, ਹਰਿਆਣਾ ਕਮੇਟੀ, ਦਿੱਲੀ ਕਮੇਟੀ ਦਾ ਇੱਕ ਮੈਂਬਰ ਹੈ, ਉਹਨਾਂ ਦੇ ਉਹਦਾ ਮੁੰਡਾ ਵਲੌਗ ਪਾਉਂਦਾ ਵੀਡੀਓ, ਉਹਨਾਂ ਦੇ ਘਰੇ ਆਮਲੇਟ ਮਿੱਤਰੋ ਡੇਲੀ ਬਣਨੀ ਆਮ ਗੱਲ ਹੈ, ਆਮਲੇਟ ਆਮ ਬਣਦੀ ਹੈ। ਤੇ ਤੁਹਾਨੂੰ ਪਤਾ ਫਿਰ ਇਹ ਸ਼ਰਾਬ ਦੇ, ਸ਼ਬਾਬ ਦੇ, ਮਾਸ ਦੇ, ਕੱਚੇ ਮਾਸ ਦੇ ਲੋਕ ਸ਼ੌਕੀਨ ਹੁੰਦੇ ਆ ਤੇ ਹੌਲੀ ਇੱਕ ਦਿਨ ਜਾਂਦੇ ਆ ਘੁੰਮਣ ਘਾਮਣ। ਇਹ ਤਾਂ ਸਾਡੇ ਪ੍ਰਚਾਰਕਾਂ ਦਾ ਤੇ ਸਾਡੀਆਂ ਸੰਸਥਾਵਾਂ ਦੇ ਠੇਕੇਦਾਰਾਂ ਦਾ ਕੰਮ ਹੈ। ਨਹੀਂ ਤਾਂ ਯਾਰ ਜਿਹੜੇ ਕ੍ਰਿਸਚੀਅਨ ਆ ਉਹਨਾਂ ਨਾਲ ਆਪਾਂ ਲੜੀ ਜਾਂਦੇ ਹਾਂ, ਉਹ ਅਗਲੇ ਪ੍ਰਚਾਰ ਕਰਕੇ ਇੱਥੋਂ ਤੱਕ ਆਏ ਹੈ, ਲੜ ਕੇ ਨਹੀਂ ਆਏ। ਉਹਨਾਂ ਦੇ ਯਿਸੂ ਮਸੀਹ ਨੇ, ਜੀਸਸ ਨੇ ਇੱਕ ਨੇ ਕੁਰਬਾਨੀ ਕੀਤੀ ਤੇ ਆਪਣੇ ਤਾਂ ਯਾਰ ਬੰਦਾ ਸਿੰਘ ਬਹਾਦਰ ਦੇ ਮੂੰਹ ਵਿੱਚ ਉਹਨਾਂ ਦੇ ਪੁੱਤਰ ਅਜੇ ਸਿੰਘ ਦਾ ਕਾਲਜਾ ਕੱਢ ਕੇ ਪਾਇਆ ਗਿਆ। ਆਪਣੇ ਤੇ ਯਾਰ ਥਾਂ ਥਾਂ ਕੁਰਬਾਨੀਆਂ, ਥਾਂ ਥਾਂ ਭਰਿਆ ਪਿਆ ਇਤਿਹਾਸ। ਪਰ ਸਾਨੂੰ ਲੈ ਬੈਠੇ ਆ ਜਿਹੜੇ ਲੰਡੂ ਲੋਕ ਹੈ, ਜਿਨ੍ਹਾਂ ਨੇ ਕਮੇਟੀਆਂ ਤੇ ਕਬਜ਼ੇ ਕਰੇ ਤੇ ਜੇ ਬਿੰਦਰ ਸਿੰਘ ਵਿਚਾਰਾ ਜਿੱਤ ਗਿਆ ਤਾਂ ਉਹਦੇ ਬਾਰਗੇ ਇਹ ਟਿੰਡ ਫੋੜੀ ਚੱਕ ਕੇ ਉਹਦੇ ਬਾਰ ਗਿਆ, ਆਖਿਆ ਕਿ ਆ ਜਾ ਕਾਕਾ, ਤੈਨੂੰ ਟੱਕਰਦੇ ਆਂ, ਤੂੰ ਜਿੱਤ ਕਿਵੇਂ ਗਿਆ? ਦੇ ਕਬਜ਼ਾ ਸਾਡਾ ਹੈ, ਕਮੇਟੀਆਂ ਅਸੀਂ ਖਾਣੀਆਂ। ਕਹਿੰਦੇ ਸਾਡੇ ਵਾਸਤੇ ਕਮੇਟੀਆਂ ਬਣੀਆਂ, ਅਸੀਂ ਪ੍ਰਧਾਨ, ਅਸੀਂ ਜਨਰਲ ਸਕੱਤਰ ਹੈਂ, ਅਸੀਂ ਉੱਥੇ ਆਪਦੀ ਸ਼ਬਾਬ ਤੇ ਸ਼ਰਾਬ ਚਲਾਈਏ, ਅਸੀਂ ਲੋਕਾਂ ਤੋਂ 2-2 ਲੱਖ ਰੁਪਈਆ ਲੈ ਕੇ ਸ਼੍ਰੋਮਣੀ ਕਮੇਟੀ ਤੇ ਹਰਿਆਣਾ ਕਮੇਟੀ ਤੇ ਦਿੱਲੀ ਕਮੇਟੀ 'ਚ ਬੰਦੇ ਰੱਖੀਏ, ਤੂੰ ਹੁੰਨਾ ਕੌਣ ਆ ਬਈ ਕਿ ਤੂੰ ਜਿੱਤ ਗਿਆ? ਪਰ ਵਧਾਈ ਹੈ ਕਾਲਿਆਂ ਵਾਲੀ ਹਲਕੇ ਦੇ ਲੋਕਾਂ ਨੂੰ, ਕਾਲਿਆਂ ਵਾਲੀ ਮੰਡੀ ਪਿੰਡ ਦੇ ਲੋਕਾਂ ਨੂੰ, ਤਲੋਕੇ ਵਾਲੇ ਸੰਤ ਗੁਰਮੀਤ ਸਿੰਘ ਹੋਰਾਂ ਨੂੰ, ਜਿਨ੍ਹਾਂ ਨੇ ਦਾਦੂਵਾਲ ਨੂੰ ਹਰਾ ਕੇ ਇੱਕ ਛੋਟੇ ਘਰ ਦਾ ਬਿੰਦਰ ਸਿੰਘ ਜਿਹੜਾ ਪਟਵਾਰੀ ਕੋਲੇ ਲੱਗਿਆ, ਉਹਨੂੰ ਜਿੱਤ ਦਵਾਈ ਹੈ। ਧੰਨਵਾਦ, ਸਤਿ ਸ਼੍ਰੀ ਅਕਾਲ। ਸ਼ੇਅਰ ਤੁਸੀਂ ਕਰਨਾ ਹੈ ਆਪਣਾ।